ਸਤਿ ਸ੍ਰੀ ਅਕਾਲ ਜੀ। ਤੇ ਗਾਇਸ, ਕਿਵੇਂ ਤੁਸੀਂ ਸਾਰੇ? ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਣੇ ਪੈਂਦੀ ਪਈ ਆ ਤੂੜੀ, ਬਾਹਰ ਪਾਈ ਜਾਂਦੇ ਤੂੜੀ, ਤੁਹਾਨੂੰ ਵਿਖਾਉਂਦੇ ਆ ਆਪਾਂ। ਸਾਰੇ ਲੱਗੇ ਹੋਏ ਤੂੜੀ ਤੇ, ਵਿਖਾਉਣਾ ਤੁਹਾਨੂੰ। ਲੱਗੇ ਹੋਏ ਸਾਰੇ ਜੋਰੋ ਜੋਰ। ਤੇ ਆਹ ਆਪਣਾ ਟਰੈਕਟਰ ਖੜਾ। ਅੱਜ ਦਾ ਵਲੌਗ, ਹਾਂ। ਤੇ ਆਹ ਆਪਣਾ ਟਰੈਕਟਰ ਖੜਾ, ਤੁਹਾਨੂੰ 3630 ਵੀ ਵਿਖਾ ਦਿੰਨੇ ਆ। ਉਹ ਤਾਂ ਵਾਹਵਾ ਪੁਰਾਣਾ ਹੋ ਗਿਆ। ਆਹ 3630 ਵਾਹਵਾ ਪੁਰਾਣਾ, ਸਾਰਾ ਰੰਗ ਰੁੰਗ ਇਹਦਾ ਉਤਰਿਆ ਪਿਆ। ਤੇ ਪਹਿਲੇ ਗੇੜੇ 'ਚ ਤਾਂ ਮੈਂ ਗਿਆ ਨਹੀਂ, ਤੇ ਹੁਣ ਦੂਜੇ ਗੇੜੇ 'ਚ ਮੈਂ ਪਾਪਾ ਨਾਲ ਜਾਊਂਗਾ ਤੂੜੀ ਲੈਣ। ਤੂੜੀ ਵੀ ਵਾਹਵਾ ਦੂਰ ਹੀ ਬਣਦੀ ਪਈ ਆ। ਇੱਕ ਆਹ ਵਿਹਲਾ ਬੈਠਾ ਹੋਇਆ ਚੌਂਕੜੀ ਮਾਰ ਕੇ ਕਿਵੇਂ। ਹਾਂ, ਅੱਜ ਦਾ ਵਲੌਗ ਆ। ਇੱਧਰ ਲੱਗੇ ਹੋਏ ਤੂੜੀ ਵਾਲੇ। ਆਵੇ ਵਿਹਲਾ। ਤੇ ਇੱਧਰ ਮੰਮਾ ਪਤਾ ਨਹੀਂ ਕੀ ਕਰਨ ਲੱਗੇ ਆ। ਮੰਮਾ, ਕੀ ਕਰਨ ਲੱਗੇ ਜੇ?
ਇਹ ਬਣਾਉਣ ਲੱਗੀ ਤੜਕੇ ਵਾਲੇ ਚੌਲ। ਬੰਦੇ ਜਿਹੜੇ ਲੱਗੇ ਪਤਾ ਉਹਨਾਂ ਨੂੰ ਦੁਪਹਿਰ ਵੇਲੇ ਖਵਾਉਣੇ ਨੀ ਚੌਲ।
ਹਾਂ।
ਤੇ ਫਿਰ ਤੇਰੇ ਪਾਪਾ ਕਹਿੰਦੇ ਸੀ ਕਿ ਚੌਲ ਬਣਾ ਲਓ ਹੁਣ। ਮੈਂ ਕਿਹਾ ਚੱਲ ਚੌਲ ਹੀ ਬਣਾ ਲੈਂਦੇ ਆਪਾਂ।
ਅੱਛਾ। ਤੇ ਬੰਦੇ ਆਪਣੇ ਇੱਧਰ ਲੱਗੇ ਹੋਏ ਸਾਰੇ ਜੋਰੋ ਜੋਰ, ਨਾਲੇ ਫੁੱਲ ਮਖੌਲ ਕਰਦੇ ਪਏ ਆ। ਘੱਟਾ ਬਹੁਤ ਉੱਡਣ ਡਿਆ, ਮੈਂ ਤਾਂ ਮੂੰਹ ਮਾ ਸਾਰਾ ਬੰਨ੍ਹਿਆ ਹੋਇਆ ਆਪਦਾ।
ਓ ਭਾਈ, ਚੜ੍ਹ, ਮਰਿਆ ਪਿਆ।
ਹੈਂ? ਹਾਂ, ਬਾਹਰਲੇ ਹੀ ਭੇਜਣੀ ਆ, ਬਾਹਰਲੇ ਮੁਲਕ ਭੇਜਣੀ ਆ।
Hello guys, welcome to my channel, ਚੱਲ ਫੋਲੋ ਕਰੋ।
ਆ ਭਾਂਡੇ ਲੈ ਆ, ਆ ਭਾਂਡੇ ਲੈ ਆ।
ਲੈ ਜਾਣਾ ਭਾਂਡੇ ਵੀ। ਆਹ ਬੰਦਾ ਸਾਡਾ ਰੋਹਬ ਮਾਰਨ ਤੇ ਹੋਇਆ ਵਿਹਲਾ ਬੈਠਾ। ਓਏ, ਪੈਰੀਂ ਹੱਥ ਨਹੀਂ ਲਾਉਣਾ। ਤੇ ਗਾਇਜ਼, ਇੱਧਰ ਮੰਮਾ ਨੇ ਸਮਾਨ ਕਰ ਲਿਆ ਹੋਇਆ ਵਾ ਰੈਡੀ, ਤੇ ਇੱਧਰ ਮੰਮਾ ਨੇ ਧਰਤਾ ਪਤੀਲਾ, ਤੇ ਹੁਣ ਵਿੱਚ ਪਾਉਣਗੇ ਤੇਲ।
ਤੇ ਗਾਇਸ, ਤੂੜੀ ਆਪਣੀ ਹੁਣ ਪੈ ਚੱਲੀ ਆ, ਇੱਕ ਦੋ ਟਰਾਲੀਆਂ ਰਹਿ ਗਈਆਂ ਵਾ ਤੇ ਟਾਈਮ ਹੋ ਚੁੱਕਿਆ ਵਾ, 7:30 ਦਾ ਟਾਈਮ ਹੋ ਗਿਆ। ਤੁਹਾਨੂੰ ਵਿਖਾਉਣਾ, ਟਾਈਮ ਹੋ ਚੁੱਕਾ 7:30 ਤੇ ਐਂਡਰੀ ਟਰਾਲੀ ਹਜੇ ਆਉਣੀ ਆ। ਤੇ ਬੰਦੇ ਹੁਣ ਆਪਣੇ ਲੈਣ ਡਏ ਆ ਸਾਹ, ਕਿਉਂਕਿ ਉਧਰ ਬਣਦੀ ਪਈ ਉੱਥੇ ਤੂੜੀ। ਤੇ ਤੂੜੀ ਆਪਾਂ ਵਿਖਾਉਂਦੇ ਆ ਵੀ ਕਿੰਨੀ ਕੁ ਪੈ ਚੁੱਕੀ ਆ। ਤੇ ਗਾਇਸ, ਤੂੜੀ ਆਪਣੀ ਆ ਚੁੱਕੀ ਇੱਥੋਂ ਤੀਕਰ। ਤੇ ਇੱਧਰ ਆਪਣੇ ਬੈਠੇ ਹੋਏ ਸਾਰੇ ਬੰਦੇ। ਆਹ ਸਾਰੇ ਆਪਣੇ ਬੰਦੇ ਬੈਠੇ ਹੋਏ।
ਜਿਹੜੇ ਪੈਸੇ ਦੇਸ਼ ਨੂੰ ਮਿਲੇ, ਅੱਧਾ ਕੁ ਸਾਡਾ ਹਿੱਸਾ ਹੋਣਾ ਚਾਹੀਦਾ।
ਕੋਈ ਨਹੀਂ, ਹੋ ਜੂ ਅੱਧਾ।
ਬਾਪੂ ਮੇਰਾ ਤੇ ਇੱਧਰ ਰਹਿ ਗਿਆ ਅੱਡ। ਨਹੀਂ, ਬਾਪੂ ਦੀ ਤਾਂ ਵੀਡੀਓ ਨਹੀਂ ਚਾਹੀਦੀ।
ਆਲੂ ਬਣਾਤੀ ਬਾਪੂ ਦੀ ਵੀ ਵੀਡੀਓ, ਲੈ ਬਾਪੂ ਦੀ ਵੀ ਬਣਾਤੀ ਵੀਡੀਓ ਕੇ। ਤੇ ਗਾਇਸ, ਅੱਜ ਹਲੇ ਤੂੜੀ ਤਾਂ ਆਪਣੀ ਹੋਰ ਪਈ ਸੀ ਬਣਨ ਵਾਲੀ, ਤੇ ਇਸ ਕਰਕੇ ਹੁਣ ਮੈਂ ਚੱਲਾਂ ਵਾਂ ਡੰਗਰਾਂ 'ਚ ਮੱਝਾਂ ਨੂੰ ਪਾਣੀ ਪੂਣੀ ਪਿਆਉਣ। ਤੇ ਹੁਣ ਆਪਾਂ ਜਾ ਕੇ ਪਿਆਉਂਦੇ ਆ ਪਾਣੀ। ਤੇ ਇੱਧਰ ਮੰਮਾ ਭਰੀ ਜਾਂਦੇ ਆ ਵੰਡ। ਤੇ ਹੁਣ ਆਪਾਂ ਚੱਲੇ ਆਂ ਡੰਗਰਾਂ 'ਚ, ਤੇ ਤੁਹਾਨੂੰ ਆਪਾਂ ਡੰਗਰਾਂ 'ਚ ਜਾ ਕੇ ਮਿਲਦੇ ਆਂ। ਤੇ ਗਾਇਸ, ਹੁਣ ਆਪਾਂ ਆ ਗਏ ਆਂ ਮੱਝਾਂ 'ਚ ਤੇ ਤੁਹਾਨੂੰ ਮੈਂ ਇੱਕ ਚੀਜ਼ ਵਿਖਾਉਣਾ। ਤੇ ਮਾੜਾ ਜਿਹਾ ਮੱਝਾਂ ਦੀਆਂ ਅੱਖਾਂ ਵੱਲ ਧਿਆਨ ਮਾਰੋ। ਵੇਖ ਲਓ ਕਿਵੇਂ ਜਗਦੀਆਂ, ਜਿਵੇਂ ਭੂਤਾਂ ਹੁੰਦੀਆਂ। ਆਹ ਇਹਦੀ ਇੱਕ ਲਾਲ ਆ, ਇੱਕ ਨੀਲੀ ਆ। ਇਹਦੀ ਵੀ ਐਂ ਈ, ਇਹਦੀ ਰੰਗ ਬਰੰਗੀ ਪੁਲਿਸ ਵਾਲੀ, ਉਹਦੀ ਵੀ ਰੰਗ ਬਰੰਗੀ ਆ। ਤੇ ਇੱਧਰ ਨਿੱਕੀ ਕੱਟੀ ਦੀਆਂ ਵੀ ਨੇ। ਲੜੀ ਕਾਹਤੋਂ ਜਾਂਦੀਆਂ ਜੀ? ਹੈਂ? ਲੜਨਾ ਨਹੀਂਗਾ। ਪੈਲੀ ਵੰਡਣੀ ਏ ਤਾਂ ਹੁਣ ਲੜੀ ਜਾਂਦੀਆਂ ਜੇ। ਤੇ ਹੁਣ ਇੱਧਰ ਇੱਕ ਮੱਝ ਤਾਂ ਖੋਲ੍ਹੀ ਹੋਈ ਆ ਤੇ ਹੁਣ ਮੈਂ ਖੋਲ੍ਹਦਾ ਵਾਂ ਦੂਜੀ ਮੱਝ। ਦੂਜੀ ਮੱਝ ਵੀ ਆਪਾਂ ਖੋਲ੍ਹ ਦਿੱਤੀ ਆ। ਤੇ ਅੱਜ ਕੰਮ ਕਰ ਕਰਕੇ ਤੇ
ਤੇ ਆ ਚਾਰ। ਤੇ ਆ ਚਾਰ।
ਤੇ ਗਾਇਸ, ਤੂੜੀ ਆਪਣੀ ਬਣ ਚੁੱਕੀ ਹੈ ਤੇ ਹੁਣ ਮੈਂ ਤੇ ਆ ਗਏ ਆ ਸਿਰਫ ਅੰਦਰ ਤੇ ਮੈਂ ਇਹਦੇ ਨਾਲ ਬੈਠਾ, ਮੇਰੇ ਨਾਲ ਬਹਿ ਗਈ ਆਣ ਕੇ ਤੇ ਮੇਰੇ ਸਿਰ ਤੋਂ ਤੂੜੀ ਝਾੜ ਕੇ, ਝਾੜ ਦੇ ਸਿਰ ਤੋਂ ਤੂੜੀ ਸਿਰ। ਝਾੜ ਦੇ, ਝਾੜ ਦੇ, ਝਾੜ ਦੇ ਕਾਂ, ਝਾੜ ਦੇ। ਤੇ ਗਾਇਸ, ਫਿਰ ਮੇਰੇ ਸਿਰ ਤੋਂ ਤੂੜੀ ਝਾੜਨ ਲੱਗ ਗਈ ਆ ਤੇ ਹੁਣ ਆਪਾਂ ਨਹਾਵਾਂਗੇ ਤੇ ਨਹਾਉਣ ਤੋਂ ਬਾਅਦ ਆਪਾਂ ਖਾਵਾਂਗੇ ਰੋਟੀ। ਤੇ ਤੁਸੀਂ ਸਾਨੂੰ ਕਮੈਂਟਾਂ 'ਚ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਵਲੌਗ ਕਿਵੇਂ ਦੇ ਲੱਗਦੇ ਆ ਤੇ ਨਾਲੇ ਸਾਨੂੰ ਜ਼ਰੂਰ ਕਮੈਂਟ ਕਰਿਆ ਕਰੋ। ਤੁਹਾਡੇ ਇਕੱਲੇ ਇਕੱਲੇ ਕਮੈਂਟ ਨਾਲ ਸਾਡਾ ਬਹੁਤ ਮੋਟੀਵੇਸ਼ਨ ਵੱਧਦਾ ਵਾ ਤੇ ਵਲੌਗ ਬਣਾਉਣ ਤੇ ਵੀ ਬਹੁਤ ਜ਼ਿਆਦਾ ਸਮਾਂ ਲੱਗ ਜਾਂਦਾ ਵਾ। ਤੇ ਹੁਣ ਆਪਾਂ ਇੱਥੇ ਹੀ ਕਰਦੇ ਹਾਂ ਵਲੌਗ ਦੀ ਐਂਡਿੰਗ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।